ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ੁਰੂ ਕਰਦੇ ਹਾਂ ਇੱਕ ਬਹੁਤ ਹੀ ਪਿਆਰਾ ਲੋਕ ਗੀਤ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ? ਨੀ ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਕੁਮਲਾਇਆ, ਵੇ ਬੂਟਾ ਕਾਹੇ ਕੁਮਲਾਇਆ? ਨੀ ਮੈਂ ਤੈਨੂੰ ਦੱਸਦਾ ਆਂ ਭਲੀਏ, ਨੀ ਬੂਟੇ ਪਾਣੀ ਨਾ ਲਾਇਆ, ਨੀ ਬੂਟੇ ਪਾਣੀ ਨਾ ਲਾਇਆ। ਨੈਣਾ ਹਲਟ ਜੋੜਿਆ ਵੇ, ਵੇ ਪਾਣੀ ਹੰਝੂਆਂ ਦਾ ਆਇਆ, ਵੇ ਪਾਣੀ ਹੰਝੂਆਂ ਦਾ ਆਇਆ। ਪਾਣੀ ਹੰਝੂਆਂ ਦਾ ਪਾਇਆ ਵੇ, ਵੇ ਬੂਟੇ ਛੱਡੀਆਂ ਨੇ ਲਕਰਾਂ, ਵੇ ਬੂਟੇ ਛੱਡੀਆਂ ਨੇ ਲਕਰਾਂ, ਬੂਟੇ ਛੱਡੀਆਂ ਨੇ ਲਗਰਾਂ ਵੇ, ਵੇ ਮੰਜਾ ਛਾਵੇਂ ਮੈਂ ਡਾਇਆ, ਵੇ ਮੰਜਾ ਛਾਵੇਂ ਮੈਂ ਡਾਇਆ, ਮੰਜਾ ਛਾਵੇਂ ਮੈਂ ਡਾਇਆ ਵੇ, ਵੇ ਸੁਪਨੇ ਵਿੱਚ ਨੌਕਰ ਆਇਆ, ਵੇ ਸੁਪਨੇ ਵਿੱਚ ਨੌਕਰ ਆਇਆ। ਵੇ ਨਾ ਛੇੜ ਨੌਕਰਾ ਵੇ, ਵੇ ਸਾਨੂੰ ਨੀਂਦਰ ਏ ਪਿਆਰੀ, ਵੇ ਸਾਨੂੰ ਨੀਂਦਰ ਏ ਪਿਆਰੀ। ਨੀ ਮੈਂ ਤੁਰ ਜੂ ਗੋਰੀਏ ਨੀ, ਨੀ ਸੁੱਤੀ ਰਹੀ ਤੂੰ ਸੁਖਾਲੀ, ਨੀ ਸੁੱਤੀ ਰਹੀ ਤੂੰ ਸੁਖਾਲੀ। ਵੇ ਮਰ ਜਾਵੇ ਜੰਮੂ ਦਾ ਗਾਰਡ, ਵੇ ਜਿਹਨੇ ਰੇਲੇ ਚੜਾਇਆ, ਵੇ ਜਿਹਨੇ ਰੇਲੇ ਚੜਾਇਆ। ਮਰ ਜਾਣ ਜੰਮੂ ਦੀਆਂ ਰਾਣੀਆਂ ਵੇ, ਜਿੰਨਾ ਨੌਕਰ ਤੂੰ ਲਾਇਆ, ਵੇ ਜਿੰਨਾ ਨੌਕਰ ਤੂੰ ਲਾਇਆ। ਵੇ ਤੂੰ ਨੌਕਰ ਹੋ ਗਿਆ ਵੇ, ਵੇ ਸਾਨੂੰ ਸੱਸੂ ਵੱਸ ਪਾਇਆ, ਵੇ ਸਾਨੂੰ ਸੱਸੂ ਵੱਸ ਪਾਇਆ। ਸੱਸੂ ਝਿੜਕਾਂ ਮਾਰੇ ਵੇ, ਵੇ ਸਾਡਾ ਚਿਹਰਾ ਕੁਮਲਾਇਆ, ਵੇ ਸਾਡਾ ਚਿਹਰਾ ਕੁਮਲਾਇਆ। ਤੂੰ ਛੇਤੀ ਆ ਜਾ ਨੌਕਰਾ ਵੇ, ਵੇ ਤੈਨੂੰ ਹਾਲ ਸੁਣਾਵਾਂ, ਵੇ ਤੈਨੂੰ ਹਾਲ ਸੁਣਾਵਾਂ। ਮੈਂ ਤੈਨੂੰ ਪੁੱਛਦੀ ਆਂ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਵਾਲਾ ਲੋਕ ਗੀਤ? ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਧੰਨਵਾਦ।